ਹਾਂਜੀ ਬਾਈ ਜੀ, ਤੁਸੀਂ ਫੋਨ ਕਰਿਆ ਸੀ LCD ਖਰਾਬ ਆ। ਅੱਛਾ, ਠੀਕ ਆ, ਠੀਕ ਆ। ਆ ਪਈ LCD ਜੀ, ਦੇਖ ਬਾਈ ਕੀ ਹੋਇਆ ਇਹਨੂੰ ਯਾਰ। ਹਾਂਜੀ, ਮੈਂ ਦੇਖ ਲੈਂਦਾ ਜੀ। ਤਾਰਾਂ ਤੂਰਾਂ ਸਾਰੀਆਂ ਤੁਹਾਡੀਆਂ ਖੁੱਲੀਆਂ ਫਿਰਦੀਆਂ ਨੇ ਬਾਈ। ਕਈ ਦਿਨਾਂ ਦੀ ਬੰਦ ਜੀ ਪਈ ਆ ਯਾਰ। ਕਿੰਨੇ ਪੈਸੇ ਲੱਗਣਗੇ? ਇਹਦਾ ਵੀਰੇ 1000 ਕੁ ਰੁਪਈਆ ਖਰਚਾ ਆ ਜੂ। ਚੱਲ ਮੈਂ ਤੈਨੂੰ ਕਰਦਾ ਫੋਨ, ਠੀਕ ਆ, ਫਿਰ ਦੱਸਦਾ ਬਾਈ। ਠੀਕ ਆ, ਠੀਕ ਆ ਵੀਰੇ, ਕਰ ਦਿਓ ਫੋਨ ਫਿਰ। ਤੁਸੀਂ ਫੋਨ ਕਰਿਆ ਸੀ LCD ਵਾਸਤੇ ਠੀਕ ਕਰਨ ਨੂੰ। ਤੂੰ ਵੀ ਆ ਗਿਆ, ਤੈਨੂੰ ਕਿੱਦਣ ਦਾ ਫੋਨ ਕਰੀ ਜਾਂਦੇ, ਮੈਂ ਤਾਂ ਵੀਰ ਨੂੰ ਬੁਲਾ ਲਿਆ ਸੀ। ਚੱਲ ਆ ਗਿਆ ਤਾਂ ਦੇਖ ਹੀ ਲੈ ਹੁਣ ਤੂੰ ਵੀ ਮਾੜਾ ਜਿਹਾ ਕੀ ਖਰਾਬੀ ਹੈ। ਦੇਖ ਲੈਂਦਾ ਜੀ। ਚੱਲ ਤੂੰ ਪੈਸੇ ਦੱਸ ਕਿੰਨੇ ਲੱਗਣਗੇ? ਹੋ ਜੂ ਵੀਰੇ ਠੀਕ ਹੈ, ਤਾਂ 500 ਰੁਪਏ ਖਰਚਾ ਆਊ ਤੇਰਾ। 500? ਚੱਲ ਮੈਂ ਤੈਨੂੰ ਕਰਦਾ ਫੋਨ ਫਿਰ, ਠੀਕ ਆ, ਕੋਈ ਨਹੀਂ। ਠੀਕ ਆ ਬਾਈ ਜੀ। ਬਾਈ ਮੈਂ ਤਾਂ ਇਹ ਕਹਿੰਦਾ ਸੀ ਵੀ ਜੇ ਕਰਾਉਣੀ ਹੈ ਤਾਂ ਹੁਣੀ ਨਿਬੇੜੋ ਕੰਮ, ਕਰ ਹੀ ਦਿੰਦੇ, ਆਇਆ ਤਾਂ ਹੈਗਾ ਹੁਣ ਮੈਂ। ਪਰ ਨਹੀਂ, ਠੀਕ ਤਾਂ ਕਰਨੀ ਆ ਹੁਣ। ਜੇ ਤਾਂ ਰੁਪਈਆ 500 ਲੈਣਾ ਤਾਂ ਕਰ ਦੇ, ਨਹੀਂ ਫਿਰ ਰਹਿਣ ਦੇ, ਉਹ ਤੋਂ ਕਰਾ ਲਾਂ। ਨਹੀਂ ਯਾਰ ਬਾਈ, ਜਾਇਜ਼ ਆ ਪੈਸੇ ਤਾਂ, ਪੈਸੇ ਤਾਂ ਜਾਇਜ਼ ਹੀ ਮੰਗਿਆ ਬਾਈ ਮੈਂ। 700 ਦੇ ਦੀਂ। 700 ਮਤਲਬ ਹੀ ਨਹੀਂ ਬਣਦਾ, ਤੇਰੇ ਸਾਹਮਣੇ ਤਾਂ 500 ਕਹੀ ਜਾਂਦਾ ਯਾਰ। ਚੱਲ ਠੀਕ ਆ, ਕਰ ਦਿੰਦਾ ਯਾਰ ਬਾਈ ਫਿਰ। 500 ਲੈ ਲਾ, ਕਰ, ਹਾਂ ਠੀਕ ਆ, ਕਰ ਕਰ। ਲੈ ਵੀਰੇ, ਕਰ ਲਓ ਚੈੱਕ, ਹੋ ਗਈ ਠੀਕ। ਠੀਕ ਆ। ਜੀਤ। ਹਾਂਜੀ ਵੀਰੇ। ਉਹ ਲਿਆ ਫੜਾਈਂ ਪੈਸੇ ਆ ਜਿਹੜੇ ਤੈਨੂੰ ਫੜਾਏ ਸੀ 500 ਰੁਪਈਆ। ਆ ਲਓ, ਆ ਲਓ, ਆ ਲੈ ਬਾਈ। ਉਹ ਬਾਈ ਇਹ ਕੌਣ ਆ? ਉਹ ਬਾਈ ਇਹ ਤਾਂ ਬਿਜਲੀ ਵਾਲਾ ਨਹੀਂ? ਵਾਲਾ ਕਾਹਨੂੰ ਆ, ਇਹ ਤਾਂ ਮੇਰਾ ਭਾਈ ਆ। ਬਾਈ ਊਂ ਤਾਂ ਤੂੰ ਪੈਸੇ ਘਟਾਉਣੇ ਨਹੀਂ ਸੀ, ਇਹ ਤਾਂ ਪੈਸੇ ਘਟਾਉਣ ਦਾ ਤਰੀਕਾ ਸੀ ਸਾਡਾ।